ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਐ ਥੱਬੇ ਥੁੱਬੇ ਲੇਵੇ ਲੂਵੇ ਪੂਰੇ ਲੱਗੇ ਆ ਵੀਰਿਓ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ, ਹਨਾ।
ਵਧੀਆ ਵੀਰੇ ਵਧੀਆ।
ਬਾਕੀ Kuljinder Dairy Farm ਵੇਖਣ ਭੈਣ ਭਰਾਵਾਂ ਨੂੰ ਬਾਹਰ ਵੀ ਵਿਦੇਸ਼ਾਂ 'ਚ ਵੀ ਬੈਠੇ ਹਨਾ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ। ਸਤਿ ਸ੍ਰੀ ਅਕਾਲ ਵੀਰੇ।
ਹਾਂਜੀ।
ਤਾਂ ਨਾਂ ਦੱਸੀ ਵੀਰੇ ਆਪਣਾ।
ਨਾਂ ਜੀ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ ਵਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭੱਲ ਵਾਲੀ ਵੀਰ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
9056045155 ਨੰਬਰ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ। ਤਾਂ ਸੋਹਣੀਆਂ ਵੈੜਾਂ ਆ ਗਈਆਂ ਅੱਜ ਫਿਰ ਵੀਰੇ ਆਪਣੇ ਕੋਲੇ, ਹਨਾ?
ਹਾਂਜੀ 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 ਵੀਰ ਜੀ।
ਤਾਂ ਹਰ ਵੀਡੀਓ 'ਚ ਰੇਟ ਵੀਰ ਦਾ ਜਾਇਜ਼ ਹੁੰਦਾ ਵੀਰਿਓ, ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਹਨਾ ਜੀ?
ਹਾਂਜੀ ਹਾਂਜੀ। ਤੇ ਵੱਛੀਆਂ ਦੇ ਵੀਰੇ ਕੁਲਜਿੰਦਰ ਤਿੰਨ ਪਾਉਣੀਆਂ ਸੀ ਆਪਾਂ ਹਨਾ, ਤੇ ਇੱਕ ਵੱਛੀ ਰਾਤ ਦੀ ਸੂਈ ਤੇ ਉਹ ਫਿਰ ਫੋਨ ਤੇ ਕਿਸੇ ਭਰਾ ਨੇ ਨਾ ਵੇਖੀ ਤੇ ਇਦਾਂ ਹੋ ਗਈ ਵੀਡੀਓ ਤੇ।
ਠੀਕ ਹੈ ਜੀ। ਇਦਾਂ ਖਰੀਦ ਹੋ ਗਈ, ਹਨਾ? ਚਲੋ ਵਧੀਆ ਵੀਰਾਂ ਨੂੰ ਵੀ।
ਹਾਂਜੀ, ਉਹ ਬੱਧੀ ਪਰਲੇ ਪਾਸੇ ਮਾੜਾ ਦਿਖਾ ਦਿਓ, ਨੁੱਕਰ ਤੇ ਬੱਧੀ ਵੱਛੀ, ਉਹ ਵੇਖ ਲਿਓ।
ਠੀਕ ਹੈ, ਆਹ ਗੱਡੀ ਬਾਰੇ ਲੱਗੀ ਲੱਦਣ ਅੱਗੇ ਪਸ਼ੂ, ਹਨਾ?
ਹਾਂਜੀ ਹਾਂਜੀ ਹਾਂਜੀ
ਤਾਂ ਵੀਰੇ ਬਾਕੀ ਇਹ ਆ ਕਿ ਸੱਚਾਈ ਵੇਖਦੀ ਆ ਜੀ, ਕਿੱਦਾਂ ਹੁਣ ਕੋਈ ਵੀਰੇ ਇਦਾਂ ਮੰਗਾਈ ਜਾਂਦੇ ਤੁਹਾਡੇ ਕੋਲੇ, ਹਨਾ?
ਹਾਂਜੀ ਹਾਂਜੀ ਹਾਂਜੀ
ਇੱਕ ਤੁਹਾਡਾ ਕੰਮ ਸਾਫ ਸੁਥਰਾ ਵਾ, ਵੈੜਾਂ ਸੋਹਣੀਆਂ ਹੁੰਦੀਆਂ, ਰੇਟ ਜਾਇਜ਼ ਹੁੰਦਾ ਜੀ।
ਬਿਲਕੁਲ ਬਿਲਕੁਲ ਚਾਹੀਦੀ ਵੀਰ ਜੀ।
ਤਾਂ ਮੇਨ ਗੱਲ ਵੀਰੇ ਸੱਚਾਈ, ਹਨਾ? ਸੱਚਾਈ ਪਹਿਲ ਦੇ ਆਧਾਰ ਤੇ ਪਹਿਲਾਂ ਸੱਚਾਈ ਆ ਜਿਹੜੀ, ਫੇਰ ਹੀ ਕੰਮ
ਜਿਹੜਾ ਵੀ ਕੋਈ ਵੀਰ ਭਰਾ ਹਨਾ ਇੱਕ ਡੰਗਰ ਖੜਦਾ, ਕੋਸ਼ਿਸ਼ ਕਰੀਦੀ ਹੈ ਕਿ ਇਹਨੂੰ ਇੰਨੇ ਕੁ ਭਾਅ ਨੂੰ ਦਈਏ ਕਿ ਯਾਰ ਗਾਂਹ ਵੀ ਅੱਗੋਂ ਦੋ ਤਿੰਨ ਡੰਗਰ ਖਰੀਦੇ ਹਨਾ।
ਗਾਂ। ਬਿਲਕੁਲ ਬਿਲਕੁਲ, ਲੰਮਾ ਸਮਾਂ ਤਾਂ ਫਿਰ ਐਵੇਂ ਸੋਚ ਰੱਖਣੀ ਪੈਂਦੀ, ਹਨਾ ਜੀ? ਵੀ ਲੰਮਾ ਸਮਾਂ ਚੱਲਣਾ ਤਾਂ ਫਿਰ ਤਾਂ ਅੱਜ ਵੀ ਵੀਰੇ ਵੈੜਾਂ ਚੰਗੀਆਂ ਸੋਹਣੀਆਂ ਸੁਨੱਖੀਆਂ।
ਹਾਂਜੀ ਹਾਂਜੀ। ਇਹ ਵੀਰ ਜੀ ਦੋਂਦੀ ਵੱਛੀ ਆ ਤੇ ਸੂਈ ਆ ਜੇ ਤੀਜਾ ਚੌਥਾ ਦਿਨ ਆ ਬੱਚਾ ਹੋ ਗਿਆ।
ਦੋ ਦੰਦ ਆ ਗਈ ਤਾਂ ਤੀਜਾ ਚੌਥਾ ਸੂਆ, ਦੂਜਾ ਤੀਜਾ ਦਿਨ ਸੂਈ ਨੂੰ ਹੋ ਗਿਆ, ਦੋ ਦੰਦ ਵੈੜਾ, ਪਹਿਲਾ ਸੂਆ ਆ ਗਈ, ਹਨਾ ਜੀ?
ਹਾਂਜੀ, ਹਾਂ, ਆਹ ਦੇਖੋ ਮਾੜਾ ਜਿਹਾ।
ਵੇਖੋ ਵੀਰੇ, ਦੋ ਦੰਦ ਆ, ਤਾਂ ਤੀਜਾ ਚੌਥਾ ਦਿਨ ਸੂਈ ਨੂੰ ਹੋਇਆ।
ਹਾਂ,
ਉਹ ਬੱਚੇ ਆ ਗਏ ਦੋਵੇਂ ਇਹਨਾਂ ਦੇ, ਦੋਵਾਂ ਮਗਰ ਬੱਚੇ ਆ ਗਏ ਨਾ ਵੈੜਾਂ ਦੇ।
ਬੱਚਾ ਆ ਗਿਆ ਇਹਦੇ ਮਗਰ, ਦੋ ਮਗਰ ਬੱਚੇ ਆ ਗਏ।
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਵੱਡੀਆਂ ਵੈੜਾਂ ਨੇ, ਚੰਗੀਆਂ ਸ਼ੌਕੀਨ ਨੇ, ਫੁੱਲ ਸਾਈਜ਼ ਆ ਵੀਰੇ।
ਹਾਂ
ਤਾਂ ਲੇਵੇ ਦੀ ਗੱਲ ਕਰੀਏ ਤਾਂ ਐ ਪੂਰੀਆਂ ਥੱਲਿਓਂ ਪੰਡਾ ਪੁੰਡਾ ਲੇਵੇ ਨੇ ਪਾਈਆਂ ਜੀ। ਸੋਹਣੀ ਸੁਨੱਖੀ ਵੈੜ ਆ ਵੀਰਿਓ, ਐ ਚੰਗੇ ਚੰਗੇ ਹੀਰੇ ਕੱਢ ਕੇ ਲਿਆਂਦੇ ਵੀਰ ਨੇ, ਚੰਗੀਆਂ ਸ਼ੌਕੀਨ ਵੈੜਾਂ ਨੇ। ਤਾਂ ਮੇਨ ਗੱਲ ਕਰੀਏ ਵੀਰੇ ਥਣ ਕੁਆਲਿਟੀ ਦੀ, ਥਣ ਬੜਾ ਪਿਆਰਾ ਲੱਗਿਆ ਜੀ।
ਹਾਂਜੀ। ਹੋਰ
ਵੀਰੇ ਦੁੱਧ ਕਿੰਨਾ ਚਵਾਜੂ ਵੈੜ ਫਿਰ?
ਦੁੱਧ ਵੀਰ ਜੀ 20 ਕਿਲੋ ਠੀਕ ਆਊਗੀ ਵੱਛੀ ਨੂੰ ਹਨਾ।
20 ਕਿਲੋ, ਬਿਲਕੁਲ ਬਿਲਕੁਲ ਮੰਨੇ ਯੋਗ ਆ ਜੀ।
ਤੇ ਜਿਹੜਾ ਇਸ ਟਾਈਮ ਮੌਜੂਦਾ ਨਾ ਕੁਲਜਿੰਦਰ ਜੀ 16 ਕਿਲੋ ਕੰਡੇ ਵਾਲਾ, ਲੀਟਰ ਵਾਲਾ, ਜਿੱਦਾਂ ਮਰਜ਼ੀ ਕੋਈ ਹਨਾ, ਉਹ ਵੀਰੇ 16 ਹੀ ਕਿਲੋ ਆ।
ਹਾਂਜੀ, ਠੀਕ ਹੈ ਜੀ। ਕੰਡੇ ਵਾਲਾ 16 ਲੀਟਰ ਮੌਜੂਦ ਆ ਜੀ,
ਹਾਂ, ਤੇ ਇੱਕ ਵਾਲਾ ਮੈਂ 18 ਵੀ ਕਹਿ ਸਕਦਾ ਪਰ ਨਹੀਂ, ਜਿਹੜਾ ਠੰਡਾ ਕਰਕੇ 16 ਕਿਲੋ।
ਠੰਡਾ ਕਰਕੇ 16 ਕਿਲੋ ਆ।
ਹਾਂ
ਤਾਂ ਵੇਖੋ ਵੀਰਿਓ, ਬੜਾ ਪਿਆਰਾ ਥਣ ਲੱਗਿਆ ਨੋਕ ਵਾਲਾ।
ਹਾਂ
ਤਾਂ ਵੱਡੀ ਵੈੜ ਆ ਵੀਰਿਓ, ਕੱਦ ਕਾਠ ਵਾਲੀ ਆ, ਚਮਕ ਫੁੱਲ ਆ, ਲੇਵਾ ਲੂਵਾ ਸੋਹਣਾ ਲੱਗਿਆ ਜੀ, ਬਹੁਤ ਚੰਗਾ ਲੇਵਾ ਲੱਗਿਆ ਵੀਰੇ, ਬਹੁਤ ਸੀਲ
ਹਾਂਜੀ ਹਾਂਜੀ ਹਾਂਜੀ। ਹਾਂ, ਠੰਡੀ ਹੈ ਥੋੜੀ, ਡਰਦੀ ਹੈ ਕਿ ਕਿਸੇ ਨੇ ਘਰੋਂ ਹੀ ਨਹੀਂ ਕੱਢੀ ਹਨਾ, ਹਨਾ ਡਰਦੀ ਆ।
ਆ। ਪਸ਼ੂ ਕਈ ਵਾਰ ਡਰਦਾ ਖੋਲਿਆ।
ਬਾਕੀ ਰੱਸੀ ਨਾਲ ਰੱਸੀ ਨਹੀਂ ਪਾਉਣੀ ਇਹਨੂੰ, ਐਦਾਂ ਚਵਾਈ ਕਰਨੀ ਹੈ, ਵੰਗੇ ਦੀ ਨਹੀਂ ਲੋੜ, ਉਹ ਆਪਦੀ ਮਰਜ਼ੀ ਤੇ ਅਸੀਂ ਪਾਉਣੀ।
ਹਾਂਜੀ ਬਿਲਕੁਲ ਠੀਕ ਹੈ ਜੀ, ਵੰਗੇ ਦੀ ਨਹੀਂ ਲੋੜ ਪੈਂਦੀ।
ਕੋਈ ਭਰਾ ਕਹਿੰਦੇ ਅਸੀਂ ਪਾਉਂਦੇ ਵੰਗਾ ਹਨਾ, ਠੀਕ ਆ।
ਬਿਲਕੁਲ ਬਿਲਕੁਲ।
ਤੇ ਥਣ ਵੇਖੋ, ਹਲੇ ਪਸਮਾ ਨਹੀਂ ਜੇ ਲੱਗਾ ਵੱਛੀ ਨੂੰ, ਥਣ ਵੇਖ ਲਓ ਇੱਕ ਵਾਰੀ ਐਂ ਹਨਾ ਜੀ।
ਥਣ ਪੂਰਾ ਪਿਆਰਾ ਲੱਗਿਆ ਵੀਰੇ ਇਹਨੂੰ।
ਮੈਂ ਨਾ ਕਿ ਵੀਰੇ ਕੋਈ ਵੀਰਾ ਦੂਰੋਂ ਚੱਲ ਕੇ ਆਊਗਾ ਤਾਂ ਵੀਰਾ ਇਹ ਵੈੜਾਂ ਛੱਡ ਕੇ ਨਹੀਂ ਜਾਂਦਾ।
ਹਾਂ, ਇਹ ਵੱਛੀ ਵੀਰ ਜੀ 2-4 ਸੂਏ ਚੁੰਗਣ ਵਾਲੀ ਆ, ਦੋਂਦੀ ਆ, ਚੌਗੀ ਛਿੱਗੀ, ਫਿਰ ਜਵਾਨ ਹੋਣਾ ਹਨਾ, ਫਿਰ ਵੀ ਵਾਧੇ ਬੰਦੀ ਹੈ ਹਨਾ ਭਾਜੀ।
ਬਿਲਕੁਲ ਬਿਲਕੁਲ, ਫੇਰ ਹੋਣਾ ਬਿਲਕੁਲ ਵਾਧੇ ਮੰਦੀ ਵੀਰੇ, ਕੋਈ ਸ਼ੱਕ ਨਹੀਂ। ਬਹੁਤ ਸੋਹਣੀ ਵੈੜ ਹੈ ਜੀ, ਵੱਡੀ ਵੈੜ ਆ ਵੀਰਿਓ।
ਹਾਂਜੀ,
ਵੀਰੇ ਮੁੱਲ ਇਹਦਾ
ਮੁੱਲ ਵੀਰ ਜੀ ਤੁਹਾਨੂੰ ਪਤਾ ਜਿਹੋ ਜਿਹੇ ਹੁੰਦੇ ਹਨਾ,
ਜਾਇਜ਼ ਹੀ ਹੁੰਦੇ ਤੁਹਾਡੇ।
ਤੇ ਵੀਰ ਜੀ 80,000 ਦੀ ਦੇ ਦਈਏ।
80 ਦੀ, ਠੀਕ ਹੈ।
ਹਾਂਜੀ,
ਛੋਟ ਛੱਪਾ ਵੀਰੇ
76,000 ਦੀ ਵੀਰ ਜੀ ਦੇ ਦਾਂਗੇ।
76 ਦੀ, 1000 ਹੋਰ ਛੱਡ ਦੇ ਵੀਰੇ, 75 ਦੀ, ਹਨਾ?
ਹਾਂਜੀ, 75 ਦੀ ਦੇ ਦਈਏ।
ਤਾਂ 75 ਦੀ ਹੋ ਜੂ। ਤਾਂ ਵੇਖੋ ਵੀਰੇ ਵੱਡੀ ਵੈੜ ਆ, ਸੋਹਣੀ ਸੁਨੱਖੀ ਆ, ਲੇਵੇ ਵਾਲੀ ਆ, 75,000 ਦੀ ਹੋ ਜੂਗੀ।
ਹਾਂਜੀ ਵੀਰ ਜੀ, ਇਸ ਟਾਈਮ ਕੁਲਜਿੰਦਰ ਸਿੰਘ ਚੌਥਾ ਪੰਜਵਾਂ ਦਿਨ ਹੈ ਸੂਈ ਨੂੰ ਤੇ 16 ਕਿਲੋ ਠੀਕ ਆ, ਕੱਚਾ ਦੁੱਧ ਲਾ ਲੇ, ਬੋਲਾ ਲਾ ਲੇ, ਠੀਕ ਆ, 16 ਕਿਲੋ।
ਤੇ 16 ਕਿਲੋ, 16 ਕਿਲੋ
ਵੱਛੀ ਸਾਂਭੀ ਜਾਊਗੀ 10 ਦਿਨ ਤੇ 10 ਦਿਨਾਂ ਬਾਅਦ 20 ਤੋਂ ਪਲੱਸ ਵੀ ਕਰ ਸਕਦੀ ਆ, ਪਰ ਆਪਾਂ ਕਹਿੰਦੇ ਕਿ 20 ਦੇ ਦੇ, 18 ਦੇ ਤੇ ਬਹੁਤ ਹੈ ਹਨਾ।
ਬਿਲਕੁਲ ਵੀਰੇ, 16 ਲੀਟਰ।
ਇਸ ਟਾਈਮ 16 ਕਿਲੋ। ਠੀਕ ਹੈ ਜੀ।
ਤਾਂ ਸੋਹਣੀ ਸੁਨੱਖੀ ਵੈੜ ਆ ਵੀਰਿਓ, ਵੱਡੀ ਵੈੜ ਆ, 16 ਲੀਟਰ ਸਟਾਰਟਿੰਗ ਆ।
ਹਾਂਜੀ ਹਾਂਜੀ,
ਬਾਕੀ ਵੀਰਿਓ ਦੁੱਧ ਤੁਹਾਡੇ ਪਾਏ ਦਾ ਜੀ, ਦੁੱਧ ਤੁਹਾਡੀ ਸੇਵਾ ਦਾ ਜੀ।
ਭਾਈ ਦਾ ਸੇਵਾ ਦਾ। ਹਾਂ ਹਾਂ,
ਸੋਹਣਾ ਥਣ ਲੱਗਿਆ ਵੀਰੇ, ਐਨ ਚੌਵੇਂ ਥਣ ਸੋਹਣੇ ਪਿਆਰੇ ਲੱਗੇ ਵੈੜ ਨੂੰ। ਠੀਕ ਹੈ ਵੀਰੇ, ਦੂਜੇ ਨੰਬਰ ਤੇ ਆ ਗਈ, ਦੂਜਾ ਸੂਆ ਐਰ ਸ਼ਹਿਰ ਆ ਗਈ ਹੈ ਨਾ, ਲਾਲ ਡੱਬੀ ਆ ਗਈ।
ਇਹ ਵੀਰ ਜੀ ਦੂਜੇ ਸੂਏ ਆ ਗਈ ਜੀ, ਇਹ ਤੇ ਸ਼ਹਿਦ, ਇਹ ਤੇ ਸ਼ਹਿਦ।
ਵੇਖੋ ਵੀਰੇ, ਇਹਦੇ ਮਗਰੇ ਵੱਛਾ ਆ ਗਿਆ ਵੀਰੇ।
ਹਾਂ, ਇਹਦੇ ਮਗਰ ਬੱਚਾ ਉਹ ਦਿਖਾ ਦਿਓ, ਇਹਦੇ ਵਰਗਾ ਹੀ ਸੇਮ ਟੂ ਸੇਮ। ਉਹ ਲਾਲ ਡੱਬਾ।
ਠੀਕ ਹੈ, ਉਹ ਲਾਲ ਡੱਬਾ ਆ ਗਿਆ ਹੈ ਨਾ, ਤਾਜ਼ੀ ਆ ਬਿਲਕੁਲ ਜਮਾਂ।
ਲਾਲ ਡੱਬਾ। ਹਾਂ
ਵੇਖੋ ਵੀਰੇ, ਲੇਵਾ ਚੈੱਕ ਕਰੋ, ਆਹ ਬੱਚਾ ਆ ਗਿਆ ਵੀਰੇ, ਵੱਛਾ ਆ ਗਿਆ ਹੈ ਨਾ ਜੀ।
ਹਾਂ,
ਠੀਕ ਹੈ, ਤਾਜ਼ੀ ਆ। ਤੋਰੋ ਵੀਰ ਜੀ। ਵੇਖੋ ਵੀਰੇ, ਇਹ ਵੀ ਸੋਹਣੀ ਵੈੜ ਆ ਗਈ, ਵੱਡੀ ਵੈੜ ਆ, ਐਰ ਸ਼ਹਿਰ ਚ ਆ ਗਈ ਆ ਜੀ।
ਇਹ ਸ਼ਹਿਦ ਚ ਥਣ ਥਣ ਬੜਾ ਚੰਗਾ ਲੱਗਾ।
ਥਣ ਥੁਣ ਬੜਾ ਪਿਆਰਾ ਲੱਗਿਆ ਵੀਰੇ, ਬਹੁਤ ਹੀ ਚੰਗੀ ਵੈੜ ਆ ਇਹ ਵੀ, ਲੇਵਾ ਵੀ ਸ਼ਾਨਦਾਰ ਲੱਗਿਆ ਇਹਨੂੰ ਪੂਰਾ, ਬਹੁਤ ਟੌਪ ਕਲਾਸ ਵੈੜ ਆ ਵੀਰੇ, ਸੋਹਣੀ ਸੁਨੱਖੀ ਆ।
ਕਰ ਲੈ ਕਰ ਲੈ ਕਰਨਾ।
ਲਾ ਦਿਓ,
ਉਹ
ਲੈ ਜਾਓ, ਲੈ ਜਾਓ, ਚੱਲੇ ਲੈ ਜਾਓ। ਕਿਹੜਾ ਵੀ ਵੀਰਾ ਭਾਵੇਂ ਜੋੜਾ ਹੀ ਵੀਰੇ ਪਾ ਲਿਓ, ਸੋਹਣੀਆਂ ਵੈੜਾਂ ਨੇ। ਬਾਕੀ ਰੇਟ ਇਹਦਾ ਵੀ ਵੀਰ ਨੂੰ ਪੁੱਛ ਲੈਂਦੇ ਆ ਕਿੰਨੇ ਦੀ ਹੋ ਜੂ ਵੀਰੇ। ਥਣ ਥੁਣ ਬੜਾ ਪਿਆਰਾ ਲੱਗਿਆ, ਲੇਵਾ ਐਨ ਦੁੱਧ ਵਾਲੀਆਂ ਪੈਪਾਂ ਪੂਪਾਂ ਵੀਰੇ। ਇੱਕ ਹੁੰਦਾ ਨਾ ਪਸ਼ੂ ਦੀ ਸਿਫਤ ਤਾਂ ਮੂੰਹੋਂ ਕੋ ਹੁੰਦੀਆਂ ਵੈੜਾਂ ਦੋਵੇਂ ਵੀਰੇ, ਸੋਹਣੀਆਂ ਸੁਨੱਖੀਆਂ ਵੈੜਾਂ ਨੇ।
ਹਾਂਜੀ ਹਾਂਜੀ, ਬਾਕੀ ਵੇਖ ਲਓ ਬੱਚੇ ਬੱਚੇ ਉੱਥੇ ਬੱਧੇ ਜੇ, ਠੀਕ ਹੈ, ਏਦਾਂ ਹੀ ਬਹਿ ਜਾਓ ਬੱਚਿਆਂ ਨੂੰ, ਠੀਕ ਹੈ।
ਬਿਲਕੁਲ ਬਿਲਕੁਲ ਸੋਹਣੀਆਂ ਨੇ, ਸੀਲ ਨੇ ਹਨਾ, ਦੁੱਧ ਵਾਲੀਆਂ ਵੈੜਾਂ ਨੇ। ਵੀਰੇ ਇਹਦਾ ਮੁੱਲ
ਇਹਦਾ ਵੀਰ ਜੀ ਦੋ ਘੱਟ 60 ਜੇ 58,000।
58 ਦੀ
ਹਾਂਜੀ,
ਜਾਇਜ਼ ਆ, ਛੋਟ ਕਰ ਦੇ ਵਿੱਚੋਂ।
55,000 ਦੀ।
ਹਾਂ ਨਾ 55 ਦੀ,
ਸੌਦਾ ਨਹੀਂ ਕਰਨਾ ਪਰ ਮੈਂ ਬਸ ਛੋਟ ਹੀ ਕਰੂੰਗਾ 55,000।
ਠੀਕ ਹੈ, ਛੋਟ ਹੀ। ਕਿਆ ਬਾਤ ਆ। ਵੇਖੋ ਵੀਰੇ 55,000 ਦੀ ਹੋ ਜੂਗੀ, ਇਹ ਵੀ ਤਾਜੀ ਸੂਈ ਆ, ਸੋਹਣੇ ਥਣ ਭਾਂਡੇ ਦੀ ਮਾਲਕ ਆ, ਤਾਂ ਦੁੱਧ ਵੀ ਚੰਗਾ ਭਰ ਜੂ। ਇਹ 55 ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ,
ਉਹ ਵੀ ਵੈੜ ਸੋਹਣੀ ਆ ਵੀਰੇ, ਜੋੜਾ ਹੀ ਚੰਗਾ ਵੀਰੇ, ਜੋੜਾ ਕੋਈ ਪਾ ਲੂਗਾ ਫਿਰ ਮਾਣ ਤਾਨ ਹੋ ਜੂ।
ਜੋੜੇ ਪਿੱਛੇ ਵੀਰੇ 5000 ਛੋਟ।
5000 ਰੁਪਿਆ ਜੇ ਕੋਈ ਜੋੜਾ ਪਾ ਲੂ।
5000 ਜੋੜੇ ਪਿੱਛੇ ਛੋਟ, 5000 ਰੁਪਏ ਛੋਟ। ਮੰਨ ਕੇ ਚੱਲੋ ਕਿ ਸਾਰੇ ਪੰਜਾਬ 'ਚ, ਜੇ ਪੰਜਾਬ 'ਚ ਹੀ ਜਾਣੀ ਹੈ, ਬਾਹਰ ਤੇ ਜਾਣੀ ਨਹੀਂ ਯੂਪੀ ਬਾਹਰ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਡਿਲੀਵਰੀ ਫ੍ਰੀ।
ਠੀਕ ਹੈ ਜੀ।
ਠੀਕ ਆ, 5 ਲੱਖ ਜੇ 6 ਲੱਖ ਪਹੁੰਚ ਜੇ ਜੋੜੇ ਨੂੰ, ਜੇ ਜੋੜਾ ਪਊਗਾ ਤੇ ਕੱਲੀ ਦਾ ਨਹੀਂ ਜੇ ਜੋੜਾ ਪਊਗਾ, ਜੋੜਾ ਲਊਗਾ, ਮੈਂ ਪਹੁੰਚ ਫ੍ਰੀ ਕਰਕੇ ਜਾਊਂਗਾ।
ਯਾਨੀ ਬਿਲਕੁਲ ਆਪਣੇ ਆਪਣੇ ਜਿਹੜੇ ਜ਼ਿਲ੍ਹਿਆਂ 'ਚ ਵੀਰੇ, ਹਾਂ ਬਿਲਕੁਲ, ਜੋੜੇ 'ਚ, ਜੋੜੇ 'ਚ ਪਹੁੰਚ ਫ੍ਰੀ।
ਠੀਕ ਹੈ।
ਤਾਂ ਵੇਖੋ ਵੀਰੇ, ਉਹ ਪਹੁੰਚ ਫ੍ਰੀ ਹੋ ਜੂਗੀ, ਭਾਵੇਂ ਕੋਈ ਵੀਰ ਆ ਗੁਰਦਾਸਪੁਰ ਦਾ, ਪਠਾਨਕੋਟ ਦਾ, ਜਲੰਧਰ ਦਾ, ਮਲੇਰਕੋਟਲਾ ਦਾ, ਕਿੱਥੋਂ ਵੀ ਫੋਨ ਲਾ ਲੇ, ਪਹੁੰਚ ਫ੍ਰੀ ਆ।
ਕਿੱਥੋਂ ਦਾ ਵੀ ਵੀਰ ਜੀ, ਹਾਂ ਪਹੁੰਚ ਫ੍ਰੀ ਹੈ ਵੀਰ।
ਕਿਆ ਬਾਤ ਆ, ਸਿਰਾ ਲੱਗ ਗਿਆ ਵੀਰੇ। ਵੱਡੀਆਂ ਵੈੜਾਂ ਨੇ, ਟੌਪ ਕਲਾਸ ਨੇ, ਲੇਵੇ ਵਾਲੀਆਂ ਨੇ। ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ ਜੀ। ਤਾਂ ਪਹੁੰਚ ਬਿਲਕੁਲ ਫ੍ਰੀ ਆ।
ਹਾਂਜੀ ਹਾਂਜੀ।
ਤਾਂ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛਾਪਾ ਜ਼ਰੂਰ ਹੋ ਜੂ ਵੀਰ ਜੀ। ਐਡਰੈਸ ਵੀਰ ਜੀ ਦੱਸਿਓ ਆਪਣਾ।
ਵੈਸੇ ਵੀਰ ਜੀ ਨਾਮ ਬਲਵਿੰਦਰ ਸਿੰਘ, ਪਿੰਡ ਠੱਠਾ ਵਾ ਤੇ ਨਾਲ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭਾਲੋ ਵਾਲੀ ਜੀ।
ਹਾਂਜੀ, ਠੀਕ ਹੈ ਜੀ।
ਜ਼ਿਲ੍ਹਾ ਗੁਰਦਾਸਪੁਰ ਨੇੜੇ ਮੈਨੂੰ ਅੰਮ੍ਰਿਤਸਰ ਦੇ ਪੈਂਦਾ, ਕੰਢੇ ਦੇ ਆ ਨਾ, ਅੰਮ੍ਰਿਤਸਰ ਨੇੜੇ ਪੈਂਦਾ ਹੈ ਨਾ।
ਹਾਂਜੀ,
ਤੇ ਕਈ ਵੀਰੇ ਪੁੱਛ ਦਿੰਦੇ ਯਾਰ ਗੁਰਦਾਸਪੁਰ ਤੋਂ ਦੂਰ ਬੜੀ ਆ, ਪਰ ਨਹੀਂ, ਆਪਾਂ ਨੂੰ ਅੰਮ੍ਰਿਤਸਰ ਨੇੜੇ ਪੈਂਦਾ ਹੈ ਨਾ।
ਅੰਮ੍ਰਿਤਸਰ ਨੇੜੇ ਪੈਂਦਾ ਬਿਲਕੁਲ।
ਤੇ ਫੋਨ ਲਾ ਲਏ ਹਨਾ, ਆਪਾਂ ਸਾਰਾ ਕੁਝ ਜਾਇਜ਼ ਰੇਟਾਂ ਤੇ ਦੇਣਾ ਹਨਾ।
ਬਾਕੀ ਕੋਈ ਫੋਨ ਲਾ ਲੇ ਯਾਰ, ਹਨਾ? ਬਿਲਕੁਲ ਜਾਇਜ਼ ਰੇਟ ਆ ਵੀਰੇ ਤੁਹਾਡਾ।
ਹਾਂਜੀ।
ਤਾਂ ਫੋਨ ਨੰਬਰ ਇੱਕ ਵਾਰੀ ਫਿਰ ਬੋਲ ਦਿਓ ਵੀਰੇ।
9056045155।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।